ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 15 ਅਗਸਤ ਹੈ ਔਰ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ ਇਸ ਆਜ਼ਾਦੀ ਦੇ ਲਈ ਕੀ ਕੀਮਤ ਚੁਕਾਉਣੀ ਪਈ ਹੈ ਖਾਸ ਕਰ ਪੰਜਾਬੀਆਂ ਨੂੰ ਸਿੱਖਾਂ ਨੂੰ ਬੰਗਾਲੀਆਂ ਨੂੰ ਇਹ ਬਹੁਤ ਘੱਟ ਲੋਕ ਜਾਣਦੇ ਪਰ ਦੀ ਵੰਡ ਨਹੀਂ ਹੋਈ ਪੰਜਾਬ ਦੀ ਵੰਡ ਹੋਈ ਬੰਗਾਲ ਦੀ ਵੰਡ ਹੋਈ ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਬੰਗਾਲ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸ਼ਾਇਦ ਦਾ ਕਾਰਨ ਸੀ ਕਿ ਆਜ਼ਾਦੀ ਪ੍ਰਾਪਤੀ ਲਈ ਸਭ ਤੋਂ ਵੱਧ ਯੋਗਦਾਨ ਜਿਹੜਾ ਹੈ ਉਹ ਪੰਜਾਬੀਆਂ ਖਾਸ ਕਰ ਸਿੱਖਾਂ ਤੇ ਬੰਗਾਲੀਆਂ ਨੇ ਪਾਇਆ ਤੇ ਇਹਦੀ ਸਜ਼ਾ ਵੀ ਜਿਹੜੀ ਹੈ ਸਿੱਖਾਂ ਪੰਜਾਬੀਆਂ ਬੰਗਾਲੀਆਂ ਨੂੰ ਭੁਗਤਣੀ ਪਈ 1947 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਭਾਰਤ ਛੱਡਣ ਦਾ ਐਲਾਨ ਕੀਤਾ ਜਿੱਥੇ ਦਿੱਲੀ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਛੋਟੇ-ਛੋਟੇ ਬੱਚੇ ਇਸਤਰੀਆਂ ਬਜ਼ੁਰਗ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ ਇਸਤਰੀਆਂ ਦੇ ਉਧਾਲੇ ਹੋ ਰਹੇ ਸੀ ਕਈ ਜਾਨਾਂ ਬਚਾਉਣ ਦੀਆਂ ਮਾਰੀਆਂ ਲੜਕੀਆਂ ਨੇ ਬਹੁਤ ਵੱਡਾ ਤਰਦਤ ਕੀਤਾ ਆਪਣੇ ਪਰਿਵਾਰਾਂ ਦੇ ਸਹਿਤ ਭਾਰਤ ਵਾਲੇ ਪਾਸਿਓਂ ਪਰ ਪਾਕਿਸਤਾਨ ਤੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵਿੱਚ ਦਾਖਲ ਹੋਣ ਲਈ ਯਤਨਸ਼ੀਲ ਰਹੇ ਔਰਕੀਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਤੱਕ ਮਾਰੀਆਂ ਖੁਦਕੁਸ਼ੀਆਂ ਤੱਕ ਕੀਤੀਆਂ ਜਿਨ੍ਹਾਂ ਵਿੱਚ ਤਾਂ ਪਿਆਰੀਆਂ ਸੀ ਔਰ ਉਸ ਵਕਤ ਦਰਿੰਦਿਆਂ ਨੇ ਛੋਟੇ ਛੋਟੇ ਮਾਸੂਮਾਂ ਬੱਚਿਆਂ ਔਸਤਰੀਆਂ ਕਿਸੇ ਨੂੰ ਵੀ ਜਿਹੜਾ ਹੈ ਉਹ ਨਹੀਂ ਛੱਡਿਆ ਐਸੀ ਨਫ਼ਰਤ ਦੀ ਅੱਗ ਜਿਹੜੀ ਹੈ ਅੰਗਰੇਜ਼ ਬਾਰ ਕੇ ਗਏ ਕਿ ਉਸ ਨਫ਼ਰਤ ਦੀ ਅੱਗ ਦੇ ਵਿੱਚ 10 ਲੱਖ ਲੋਕ ਜਿਹੜੇ ਸੀ ਉਹ ਮਾਰੇ ਗਏ ਇਹ ਜਿਹੜੀ ਆਜ਼ਾਦੀ ਮਿਲੀ ਹੈ ਇਹ 10 ਲੱਖ ਲੋਕਾਂ ਦੇ ਸਿਰ ਦੇ ਉੱਤੇ ਮਿਲੀ ਹੈ 10 ਲੱਖ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਿਲੀ ਹੈ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ ਸਿੱਖ ਆਪਣੀ ਜਾਇਦਾਦ ਆਪਣੀ ਜ਼ਮੀਨ ਆਪਣੇ ਸਰੀਰ ਨਾਲੋਂ ਵੀ ਜ਼ਿਆਦਾ ਆਪਣੀ ਗੁਰਧਾਮਾਂ ਨੂੰ ਪਿਆਰ ਕਰਦੇ ਆ। ਤੇ ਸਿੱਖਾਂ ਦੇ ਅੱਧੇ ਉੱਧ ਗੁਰਧਾਮ ਉਹਨਾਂ ਤੋਂ ਦੂਰ ਹੋ ਗਏ। ਖਾਸ ਕਰਕੇ ਨਨਕਾਣਾ ਸਾਹਿਬ ਜੋ ਸਿੱਖਾਂ ਦਾ ਦਿਲ ਹੈ। ਪੰਜਾ ਸਾਹਿਬ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਲਾਹੌਰ ਸੱਚਾ ਸੌਦਾ ਪਤਾ ਨਹੀਂ ਕਿੰਨੇ ਗੁਰੂ ਘਰ ਸਿੱਖ ਹਮੇਸ਼ਾ ਹਮੇਸ਼ਾ ਲਈ ਉਹ ਛੱਡ ਕੇ ਇਹ ਕਿ ਕਿ ਪੰਜਾਬ ਦੇ ਵਿੱਚ ਆਵਸੇ ਪੂਰਬੀ ਪੰਜਾਬ ਦੇ ਵਿੱਚ ਆਵਸੇ ਤੇ ਅੱਜ ਉਹਨਾਂ ਨੂੰ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਵੀ ਕਈ ਪ੍ਰਕਾਰ ਦੀਆਂ ਪਾਬੰਦੀਆਂ ਜਿਹੜੀਆਂ ਨੇ ਉਹ ਸੈਣੀਆਂ ਪੈਂਦੀਆਂ ਨੇ ਕਰਤਾਰਪੁਰ ਸਾਹਿਬ ਦਾ ਲੰਗ ਖੁੱਲਿਆ ਇੱਕ ਉਮੀਦ ਜਾਗੀ ਕਿ ਚਲੋ ਕਰਤਾਰਪੁਰ ਸਾਹਿਬ ਜਾ ਕੇ ਸਿੱਖ ਜਿਹੜੇ ਨੇ ਉਹ ਦਰਸ਼ਨ ਕਰੇ ਆਉਣਗੇ ਪਰ ਸ਼ਾਇਦ ਕੰਨਾਂ ਨੂੰ ਇਹ ਗਵਾਰਾ ਨਹੀਂ ਸੀ ਤੇ ਕਰਤਾਰਪੁਰ ਲਾਂਘਾ ਵੀ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਕੋਈ ਕੜਤਨ ਭਰਿਆ ਜੰਗ ਭਰਿਆ ਮਾਹੌਲ ਬਣਿਆ ਉਹਦੀ ਆੜ ਦੇ ਵਿੱਚ ਕਰਤਾਰਪੁਰ ਲਾਂਘਾ ਵੀ ਜਿਹੜਾ ਮੁਰ ਬੰਦ ਕਰ ਦਿੱਤਾ ਗਿਆ ਹਾਜ ਕਰਨ ਮੁਸਲਮਾਨ ਜਾ ਸਕਦਾ ਹੈ ਕੋਈ ਰੋਕ ਟੋਕ ਨਹੀਂ ਹੈ ਕੋਲੇ ਪੈਸੇ ਹੋਣੇ ਚਾਹੀਦੇ ਕੋਈ ਉਹਨੂੰ ਵਿਜੇਤ ਹੋਣੇ ਕਾਰ ਨਹੀਂ ਹੈ ਕੋਈ ਉਹਨੂੰ ਸਰਹੱਦਾ ਨਹੀਂ ਰੋਕਦੀਆਂ ਜੇ ਸਿੱਖ ਨੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੈ ਜਾਂ ਪਾਕਿਸਤਾਨ ਦੇ ਸਿੱਖਾਂ ਨੇ ਸ੍ਰੀ ਅਮਰਸਰ ਸਾਹਿਬ ਦੇ ਦਰਸ਼ਨ ਕਰਨ ਆਉਣਾ ਹੈ ਨਾ ਵੀਜ਼ਾ ਹੈ ਨਾ ਦਰਸ਼ਨ ਕਰਨ ਦੀ ਖੁੱਲ ਹੈ ਸਰਹੱਦਾ ਵੀ ਰੋਕ ਲੈਂਦੀਆਂ ਨੇ ਦੁਨੀਆਂ ਦੇ ਵਿੱਚ ਇਹ ਸਿੱਖਾਂ ਦੇ ਨਾਲ ਧਾਰਮਿਕ ਅਨਿਆਂ ਹੈ ਜਿਹੜਾ ਸਿੱਖ ਸਹਰੇਵੇ ਉਹ ਬਜ਼ੁਰਗ 70 70 80 80 ਸਾਲ ਦੇ ਹੋ ਕੇ ਚਲਾਣਾ ਕਰ ਗਏ ਜਿਨ੍ਹਾਂ ਦੇ ਮਨ ਦੇ ਵਿੱਚ ਆਪਣੀ ਜਨਮ ਪੁਆਏ ਜਿੱਥੇ ਉਹ ਜੰਮੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਉਹ ਖੇਡੇ ਉਹਨਾਂ ਨੂੰ ਦੇਖਣ ਦੀ ਚਾਹਤ ਸੀ ਉਹ ਆਪਣੀ ਚਾਹਤ ਆਪਣੇ ਨਾਲ ਲੈ ਕੇ ਸੰਸਾਰ ਤੋਂ ਚਲੇ ਗਏ ਇਹ ਵੀ ਉਧਰਲੇ ਪੰਜਾਬ ਦੇ ਵਿੱਚ ਵੀ ਬਜ਼ੁਰਗਾਂ ਦੇ ਅੰਦਰ ਬਹੁਤ ਵੱਡੀ ਜਿਹੜੀ ਹੈ ਇੱਕ ਤੜਪ ਸੀ ਕਿ ਉਹ ਭਾਰਤੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਉਹ ਜੰਮੇ ਪੜੇ ਖੇਡੇ ਉਹਨਾਂ ਨੂੰ ਇੱਕ ਵਾਰੀ ਦੇਖਣ ਆਪਣੇ ਸਾਥੀਆਂ ਨੂੰ ਮਿਲਣ ਤੇ ਉਹ ਇਹ ਹੂਕ ਲੈ ਕੇ ਉਹ ਵੀ ਜਿਹੜੇ ਇਸ ਸੰਸਾਰ ਤੋਂ ਰੁਖਸਤ ਹੋ ਗਏ ਜਿਨ੍ਹਾਂ ਦੇ 10 ਲੱਖ ਜੀ ਕਤਲ ਹੋ ਗਏ ਪਰਿਵਾਰ ਉਝੜ ਗਏ ਜਿਹੜੇ ਤੜਪਦੇ ਰਹੇ ਆਪਣੇ ਪਿੰਡ ਦੀਆਂ ਗਲੀਆਂ ਆਪਣੇ ਪੁਰਾਣੇ ਘਰਾਂ ਨੂੰ ਦੇਖਣ ਦੇ ਲਈ ਉਹਨਾਂ ਦੀ ਹੂਕ ਜਿਹੜੀ ਹੈ ਇਹਨਾਂ ਹੁਕਮਰਾਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਨਹੀਂ ਲੈਣ ਦੇਊਗੀ ਜਿਨ੍ਹਾਂ ਨੇ ਵੰਡ ਦੇ ਵਿੱਚ ਆਪਣਾ ਯੋਗਦਾਨ ਪਾਇਆ ਚਾਹੇ ਥੋੜਾ ਪਾਇਆ ਚਾਹੇ ਬਹੁਤਾ ਪਾਇਆ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਜਿਹੜੀ ਹੈ ਉਹ ਨਹੀਂ ਮਿਲੇਗੀ ਤਸਲਕ ਲੋਕ ਲਾਸ਼ਾਂ ਜਿਹੜੀਆਂ ਨੇ ਉਹ ਕੂਕ ਕੂ ਕੇ ਕੂਕ ਕੂ ਕੇ ਇਹਨਾਂ ਦਾ ਦਰਸਕਾਰ ਕਰਦੀਆਂ ਰਹਿਣਗੀਆਂ ਉਹ ਬਸੁਰਗ ਜਿਹੜੇ ਚਲੇ ਗਏ ਨੇ ਆਪਣੇ ਮਿੱਟੀ ਜਨਮ ਭੋਇ ਨੂੰ ਦੇਖਣ ਦੇ ਲਈ ਉਹਨਾਂ ਦੀਆਂ ਖੂਕਾਂ ਜਿਹੜੀਆਂ ਇਹਨਾਂ ਨੂੰ ਤਰਪਾਉਣ ਲੱਗੀਆਂ ਨੇ ਸਮੁੱਚੇ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਇਹੋ ਅਪੀਲ ਕਰਦਾ ਕਿ ਆਓ ਉਹਨਾਂ ਲਈ ਤੋ ਸ਼ਬਦ ਅਰਦਾਸ ਦੇ ਕਹੀਏ ਜਿਹੜੇ ਸੰਸਾਰ ਤੋਂ ਰੁਕਸਤ ਹੋ ਗਏ ਨੇ ਜਿਹੜੇ ਵੰਡ ਦੀ ਅੱਗ ਦੇ ਵਿੱਚ ਚਲਸੇ ਜਾਂ ਜਿਹੜੇ ਬਾਦ ਦੇ ਵਿੱਚ ਤੜਪਦੇ ਰਹੇ ਤੜਪਦੇ ਤੜਪਦੇ ਜਹਾਨ ਤੋਂ ਰੁਕਸਤ ਹੋ ਗਏ ਉਹਨਾਂ ਦੀ ਸ਼ਾਂਤੀ ਲਈ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 15 ਅਗਸਤ ਹੈ ਔਰ 15 ਅਗਸਤ ਨੂੰ ਉਰੇ ਭਾਰਤ ਦੇ ਵਿੱਚ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ ਇਸ ਆਜ਼ਾਦੀ ਦੇ ਲਈ ਕੀ ਕੀਮਤ ਚੁਕਾਉਣੀ ਪਈ ਹੈ ਖਾਸ ਕਰ ਪੰਜਾਬੀਆਂ ਨੂੰ ਸਿੱਖਾਂ ਨੂੰ ਬੰਗਾਲੀਆਂ ਨੂੰ ਇਹ ਬਹੁਤ ਘੱਟ ਲੋਕ ਜਾਣਦੇ ਪਰ ਦੀ ਵੰਡ ਨਹੀਂ ਹੋਈ ਪੰਜਾਬ ਦੀ ਵੰਡ ਹੋਈ ਬੰਗਾਲ ਦੀ ਵੰਡ ਹੋਈ ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਬੰਗਾਲ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸ਼ਾਇਦ ਦਾ ਕਾਰਨ ਸੀ ਕਿ ਆਜ਼ਾਦੀ ਪ੍ਰਾਪਤੀ ਲਈ ਸਭ ਤੋਂ ਵੱਧ ਯੋਗਦਾਨ ਜਿਹੜਾ ਹੈ ਉਹ ਪੰਜਾਬੀਆਂ ਖਾਸ ਕਰ ਸਿੱਖਾਂ ਤੇ ਬੰਗਾਲੀਆਂ ਨੇ ਪਾਇਆ ਤੇ ਇਹਦੀ ਸਜ਼ਾ ਵੀ ਜਿਹੜੀ ਹੈ ਉਹ ਸਿੱਖਾਂ ਪੰਜਾਬੀਆਂ ਬੰਗਾਲੀਆਂ ਨੂੰ ਭੁਗਤਣੀ ਪਈ 1947 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਭਾਰਤ ਛੱਡਣ ਦਾ ਐਲਾਨ ਕੀਤਾ ਜਿੱਥੇ ਦਿੱਲੀ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਛੋਟੇ-ਛੋਟੇ ਬੱਚੇ, ਇਸਤਰੀਆਂ, ਬਜ਼ੁਰਗ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ। ਇਸਤਰੀਆਂ ਦੇ ਉਧਾਲੇ ਹੋ ਰਹੇ ਸੀ। ਕਈ ਜਾਨਾਂ ਬਚਾਉਣ ਦੀਆਂ ਮਾਰੀਆਂ ਲੜਕੀਆਂ ਨੇ। ਬਹੁਤ ਵੱਡਾ ਤਰਦਤ ਕੀਤਾ ਆਪਣੇ ਪਰਿਵਾਰਾਂ ਦੇ ਸਹਿਤ। ਭਾਰਤ ਵਾਲੇ ਪਾਸਿਓਂ ਪਾਕਿਸਤਾਨ ਤੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵਿੱਚ ਦਾਖਲ ਹੋਣ ਲਈ ਯਤਨਸ਼ੀਲ ਰਹੇ। ਔਰਕੀਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਤੱਕ ਮਾਰੀਆਂ। ਖੁਦਕੁਸ਼ੀਆਂ ਤੱਕ ਕੀਤੀਆਂ ਜਿਨ੍ਹਾਂ ਨੂੰ ਇੱਜ਼ਤਾਂ ਪਿਆਰੀਆਂ ਸੀ। ਔਰ ਉਸ ਵਕਤ ਦਰਿੰਦਿਆਂ ਨੇ ਛੋਟੇ-ਛੋਟੇ ਮਾਸੂਮਾਂ ਬੱਚਿਆਂ, ਇਸਤਰੀਆਂ ਕਿਸੇ ਨੂੰ ਵੀ ਜਿਹੜਾ ਹੈ ਉਹ ਨਹੀਂ ਛੱਡਿਆ। ਐਸੀ ਨਫ਼ਰਤ ਦੀ ਅੱਗ ਜਿਹੜੀ ਹੈ ਅੰਗਰੇਜ਼ ਵਾਰ ਕੇ ਗਏ ਕਿ ਉਸ ਨਫ਼ਰਤ ਦੀ ਅੱਗ ਦੇ ਵਿੱਚ 10 ਲੱਖ ਲੋਕ ਜਿਹੜੇ ਸੀ ਉਹ ਮਾਰੇ ਗਏ। ਜਿਹੜੀ ਆਜ਼ਾਦੀ ਮਿਲੀ ਹੈ ਇਹ 10 ਲੱਖ ਲੋਕਾਂ ਦੇ ਸਿਰ ਦੇ ਉੱਤੇ ਮਿਲੀ ਹੈ 10 ਲੱਖ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਿਲੀ ਹੈ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ ਸਿੱਖ ਆਪਣੀ ਜਾਇਦਾਦ ਆਪਣੀ ਜ਼ਮੀਨ ਆਪਣੇ ਸਰੀਰ ਨਾਲੋਂ ਵੀ ਜ਼ਿਆਦਾ ਆਪਣੇ ਗੁਰਧਾਮਾਂ ਨੂੰ ਪਿਆਰ ਕਰਦੇ ਤੇ ਸਿੱਖਾਂ ਦੇ ਅਧਿਉ ਵੱਧ ਗੁਰਧਾਮ ਉਹਨਾਂ ਤੋਂ ਦੂਰ ਹੋ ਗਏ ਖਾਸ ਕਰਕੇ ਨਨਕਾਣਾ ਸਾਹਿਬ ਜੋ ਸਿੱਖਾਂ ਦਾ ਦਿਲ ਹੈ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਡੇਰਾ ਸਾਬ لاہور ਸੱਚਾ ਸੌਦਾ ਪਤਾ ਨਹੀਂ ਕਿੰਨੇ ਗੁਰੂ ਕਾ ਸਿੱਖ ਹਮੇਸ਼ਾ ਹਮੇਸ਼ਾ ਲਈ ਉਹ ਛੱਡ ਕੇ ਤੇ ਇਧਰ ਪੰਜਾਬ ਦੇ ਵਿੱਚ ਆ ਵਸੇ ਪੂਰਬੀ ਪੰਜਾਬ ਦੇ ਵਿੱਚ ਆ ਵਸੇ ਤੇ ਅੱਜ ਉਹਨਾਂ ਨੂੰ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਵੀ ਕਈ ਪ੍ਰਕਾਰ ਦੀਆਂ ਪਾਬੰਦੀਆਂ ਜਿਹੜੀਆਂ ਨੇ ਉਹ ਸੈਣੀਆਂ ਪੈਂਦੀਆਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਇੱਕ ਉਮੀਦ ਜਾਗੀ ਕਿ ਚਲੋ ਕਰਤਾਰਪੁਰ ਸਾਹਿਬ ਜਾ ਕੇ ਸਿੱਖ ਜਿਹੜੇ ਨੇ ਉਹ ਦਰਸ਼ਨ ਕਰੇ ਆਉਣਗੇ ਪਰ ਸ਼ਾਇਦ ਕੰਨਾਂ ਵਿੱਚ ਗਵਾਰਾ ਨਹੀਂ ਸੀ ਤੇ ਕਰਤਾਰਪੁਰ ਲਾਂਘਾ ਵੀ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਕੋਈ ਕੜਤਨ ਪਰਿਆ ਜੰਗ ਪਰਿਆ ਮਾਹੌਲ ਬਣਿਆ ਉਹਦੀ ਆੜ ਦੇ ਵਿੱਚ ਕਰਤਾਰਪੁਰ ਲਾਂਘਾ ਵੀ ਜਿਹੜਾ ਮੁਰ ਬੰਦ ਕਰ ਦਿੱਤਾ ਗਿਆ ਹਾਜ਼ਰ ਕਰਨ ਮੁਸਲਮਾਨ ਜਾ ਸਕਦਾ ਹੈ ਕੋਈ ਰੋਕ ਟੋਕ ਨਹੀਂ ਹੈ ਕੋਲੇ ਪਾਸੇ ਹੋਣੀ ਚਾਹੀਦੀ ਤੇ ਕੋਈ ਉਹਨੂੰ ਵੀਜ਼ਾ ਤੋਂ ਨਕਾਰਨੀ ਹੈ ਕੋਈ ਉਹਨੂੰ ਸਰਹੱਦਾ ਨਹੀਂ ਰੋਕਦੀਆਂ ਤੇ ਜੇ ਸਿੱਖ ਨੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੈ ਜਾਂ ਪਾਕਿਸਤਾਨ ਦੇ ਸਿੱਖਾਂ ਨੇ ਸ੍ਰੀ ਅਮਰਸਰ ਸਾਹਿਬ ਦੇ ਦਰਸ਼ਨ ਕਰਨ ਆਉਣਾ ਹੈ ਨਾ ਵੀਜ਼ਾ ਹੈ ਨਾ ਦਰਸ਼ਨ ਕਰਨ ਦੀ ਖੁੱਲ ਹੈ ਸਰਹੱਦਾ ਵੀ ਰੋਕ ਲੈਂਦੀਆਂ ਨੇ ਦੁਨੀਆਂ ਦੇ ਵਿੱਚ ਇਹ ਸਿੱਖਾਂ ਦੇ ਨਾਲ ਧਾਰਮਿਕ ਅਨਿਆਂ ਹੈ ਜਿਹੜਾ ਸਿੱਖ ਸਹਿਰੇ ਉਹ ਬਜ਼ੁਰਗ 70 70 80 80 ਸਾਲ ਦੇ ਹੋ ਕੇ ਚਲਾਣਾ ਕਰ ਗਏ ਜਿਨ੍ਹਾਂ ਦੇ ਮਨ ਦੇ ਵਿੱਚ ਆਪਣੀ ਜਨਮ ਪੁਆਏ ਜਿੱਥੇ ਉਹ ਜੰਮੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਉਹ ਖੇਡੇ ਉਹਨਾਂ ਨੂੰ ਦੇਖਣ ਦੀ ਚਾਹਤ ਸੀ ਉਹ ਆਪਣੀ ਚਾਹਤ ਆਪਣੇ ਨਾਲ ਲੈ ਕੇ ਸੰਸਾਰ ਤੋਂ ਚਲੇ ਗਏ ਇਹ ਵੀ ਉਧਰ ਨੇ ਪੰਜਾਬ ਦੇ ਵਿੱਚ ਵੀ ਬਜ਼ੁਰਗਾਂ ਦੇ ਅੰਦਰ ਬਹੁਤ ਵੱਡੀ ਜਿਹੜੀ ਹੈ ਇੱਕ ਤੜਪ ਸੀ ਕਿ ਉਹ ਭਾਰਤੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਉਹ ਜੰਮੇ ਪੜੇ ਖੇਡੇ ਉਹਨਾਂ ਨੂੰ ਇੱਕ ਵਾਰੀ ਦੇਖਣ ਆਪਣੇ ਸਾਥੀਆਂ ਨੂੰ ਮਿਲਣ ਤੇ ਉਹ ਇਹ ਹੂਕ ਲੈ ਕੇ ਉਹ ਵੀ ਜਿਹੜੇ ਇਸ ਸੰਸਾਰ ਤੋਂ ਰੁਖਸਤ ਹੋ ਗਏ ਜਿਨ੍ਹਾਂ ਦੇ 10 ਲੱਖ ਜੀ ਕਤਲ ਹੋ ਗਏ ਪਰਿਵਾਰ ਉਝੜ ਗਏ ਜਿਹੜੇ ਤੜਪਦੇ ਰਹੇ ਆਪਣੇ ਪਿੰਡ ਦੀਆਂ ਗਲੀਆਂ ਆਪਣੇ ਪੁਰਾਣੇ ਘਰਾਂ ਨੂੰ ਦੇਖਣ ਦੇ ਲਈ ਉਹਨਾਂ ਦੀ ਹੂਕ ਜਿਹੜੀ ਹੈ ਇਹਨਾਂ ਹੁਕਮਰਾਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਨਹੀਂ ਲੈਣ ਦੇਊਗੀ ਜਿਨ੍ਹਾਂ ਨੇ ਵੰਡ ਦੇ ਵਿੱਚ ਆਪਣਾ ਯੋਗਦਾਨ ਪਾਇਆ ਚਾਹੇ ਥੋੜਾ ਪਾਇਆ ਚਾਹੇ ਬਹੁਤਾ ਪਾਇਆ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਜਿਹੜੀ ਹੈ ਉਹ ਨਹੀਂ ਮਿਲੇਗੀ 10 ਲੱਖ ਲੋਕ ਲਾਸ਼ਾਂ ਜਿਹੜੀਆਂ ਨੇ ਉਹ ਕੂਕ ਕੂਕੇ ਕੂਕ ਕੂਕੇ ਇਹਨਾਂ ਦਾ ਦਰਸਕਾਰ ਕਰਦੀਆਂ ਰਹਿਣਗੀਆਂ ਉਹ ਬਸੁਰਗ ਜਿਹੜੇ ਚਲੇ ਗਏ ਨੇ ਆਪਣੀ ਮਿੱਟੀ ਜਨਮ ਭੋਇ ਨੂੰ ਦੇਖਣ ਦੇ ਲਈ ਉਹਨਾਂ ਦੀਆਂ ਹੂਕਾਂ ਜਿਹੜੀਆਂ ਇਹਨਾਂ ਨੂੰ ਤਰਪਾਉਣ ਲਈ ਮੈਂ ਸਮਝੇ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਅਪੀਲ ਕਰਦਾ ਕਿ ਹਾਉ ਉਹਨਾਂ ਲਈ ਤੋਂ ਸ਼ਬਦ ਅਰਦਾਸ ਦੇ ਕਹੀਏ ਜਿਹੜੇ ਸੰਸਾਰ ਤੋਂ ਰੁਕਸਤ ਹੋ ਗਏ ਨੇ ਜਿਹੜੇ ਵੰਡ ਦੀ ਅੱਗ ਦੇ ਵਿੱਚ ਚਲਸੇ ਤੇ ਜਿਹੜੇ ਬਾਦ ਦੇ ਵਿੱਚ ਤੜਪਦੇ ਰਹੇ ਤੜਪਦੇ ਤੜਪਦੇ ਜਹਾਨ ਤੋਂ ਰੁਕਸਤ ਹੋ ਗਏ ਉਹਨਾਂ ਦੀ ਸ਼ਾਂਤੀ ਲਈ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ